ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਦੇਖ ਰਹੇ ਹੋ Hakikat A Punjab ਤੇ ਮੈਂ ਪਰਮਜੀਤ ਚੌਹਾਨ। ਅਕਸਰ ਹੀ ਲੋੜਵੰਦ ਤੇ ਜ਼ਰੂਰਤਮੰਦ ਲੋਕਾਂ ਦੀ ਮਦਦ ਲਈ ਅਸੀਂ ਜਿਹੜੀ ਆ ਵੀਡੀਓ ਬਣਾਉਂਦੇ ਆ ਤੇ ਪਾਉਂਦੇ ਆ ਆਪਣੇ ਚੈਨਲ ਤੇ, ਤੁਹਾਡੇ ਰੂਬਰੂ ਕਰਾਉਂਦੇ ਆ ਲੋੜਵੰਦ ਤੇ ਜ਼ਰੂਰਤਮੰਦ ਲੋਕਾਂ ਨੂੰ। ਅੱਜ ਅਸੀਂ ਪਹੁੰਚੇ ਆ ਜਲਾਲਾਬਾਦ ਰੋਡ, ਸ਼੍ਰੀ ਮੁਕਤਸਰ ਸਾਹਿਬ ਦੇ ਜਲਾਲਾਬਾਦ ਰੋਡ, ਗਲੀ ਨੰਬਰ 2, ਆਰਓ ਵਾਲੀ ਗਲੀ ਦੇ ਵਿੱਚ, ਜਿੱਥੇ ਕਿ ਵੀਰ ਜੀ ਬਲਜਿੰਦਰ ਸਿੰਘ, ਜੋ ਕਿ ਪੇਸ਼ੇ ਦੇ ਤੌਰ ਤੇ ਡਰਾਈਵਰ ਸਨ, ਪਿਛਲੇ ਸਮੇਂ ਵਿੱਚ 2023, ਲਗਭਗ 1.5 ਸਾਲ ਪਹਿਲਾਂ 2023 ਵਿੱਚ ਜਿਹੜੇ ਸ਼ੂਗਰ ਦੇ ਕਾਰਨ ਇਹਨਾਂ ਦੀ ਲੱਤ ਕੱਟਣੀ ਪਈ, ਤਾਂ ਕਿ ਜਿਹੜੇ ਪਰਿਵਾਰ ਦੇ ਵਿੱਚ ਵੀ ਇਹਨਾਂ ਕੋਲੇ ਕੋਈ ਇਨਕਮ ਦਾ ਕੋਈ ਜਿਹੜਾ ਵਸੀਲਾ ਨਹੀਂ ਹੈਗਾ, ਕੋਈ ਆਮਦਨ ਦਾ ਕੋਈ ਸਾਧਨ ਨਹੀਂ ਹੈਗਾ। ਦੂਜੇ ਕਮਰੇ ਦੇ ਵਿੱਚ ਮਾਤਾ ਜੀ ਬੈਠੇ ਨੇ, ਤਾਂ ਉਹਨਾਂ ਦਾ ਵੀ ਚੂਲਾ ਟੁੱਟਿਆ ਹੋਇਆ ਹੈ। ਇੱਕ ਬੇਟੀ ਇਹਨਾਂ ਦੀ, ਉਹਦੀ ਮੈਰਿਜ ਹੋਈ ਹੈ ਤੇ ਬੇਟਾ ਇਹਨਾਂ ਦਾ ਪੜ੍ਹ ਰਿਹਾ। ਤੇ ਗੱਲਬਾਤ ਕਰਦੇ ਆ ਵੀਰ ਬਲਜਿੰਦਰ ਸਿੰਘ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਉੱਧਰ ਦੇਖਣਾ। ਵੀਰ ਜੀ, ਕੀ ਪ੍ਰੋਬਲਮ ਆ ਗਈ ਸੀ ਤੁਹਾਨੂੰ?
ਮੇਰੇ ਨਾਲ ਜੀ 2023 ਦੇ ਵਿੱਚ, 2023 ਚ ਮੇਰੇ ਨਾ ਪੈਰ ਦੀ ਇੱਕ ਉਂਗਲ ਖਰਾਬ ਹੋ ਗਈ ਸੀ ਸ਼ੂਗਰ ਕਾਰਨ, ਤੇ ਉਹਦੇ ਕਾਰਨ ਮੈਂ ਇਲਾਜ ਬਹੁਤ ਕਰਾਇਆ, ਪਰ ਮੈਨੂੰ ਕਿਤੋਂ ਫਰਕ ਨਹੀਂ ਪਿਆ।
ਉੱਚੀ ਬੋਲੋ।
ਮੇਰਾ ਹੌਲੀ ਹੌਲੀ ਮੁੜ ਕੇ ਪੈਰ ਸੀ ਜਿਹੜਾ ਸਾਰਾ ਪੈਰ ਖਰਾਬ ਹੋ ਗਿਆ, ਗਲਣਾ ਸ਼ੁਰੂ ਹੋ ਗਿਆ, ਪੈਰ ਦੀ ਹੱਡੀ ਬਾਹਰ ਆ ਗਈ। ਮੁੜ ਕੇ ਥੋੜ੍ਹੇ ਚਿਰ ਪਿੱਛੋਂ ਮੈਂ 4-5 ਮਹੀਨੇ ਦਵਾਈ ਖਾਂਦਾ ਰਿਹਾ ਬਠਿੰਡੇ ਏਮਸ ਚੋਂ, ਉੱਥੋਂ ਮੈਨੂੰ ਕੋਈ ਫਰਕ ਨਹੀਂ ਪਿਆ। ਫਿਰ ਮੈਨੂੰ ਕਿਸੇ ਨੇ ਫਿਰੋਜ਼ਪੁਰ ਦੱਸਿਆ ਵੀ ਤੁਸੀਂ ਫਿਰੋਜ਼ਪੁਰ ਜਾ ਕੇ ਇਲਾਜ ਕਰਾਓ ਆਪਦਾ। ਫਿਰ ਮੈਂ ਫਿਰੋਜ਼ਪੁਰ ਚਲੇ ਗਿਆ, 4 ਮਹੀਨੇ ਮੈਂ ਦਵਾਈ ਉੱਥੋਂ ਖਾਧੀ। ਮੁੜ ਕੇ ਮੇਰੀ ਆਹ ਜਿਹੜੀ ਪਿੰਜਣੀ ਸੀ ਇਸ ਸਾਈਡ ਦੀ ਲੱਤ ਦੀ, ਇਹ ਹੌਲੀ ਹੌਲੀ ਸਾਰੀ ਖਤਮ ਹੋਣ ਲੱਗ ਪਈ, ਗਲਣ ਲੱਗ ਪਈ ਹੱਡੀ ਮੇਰੀ ਬਿਲਕੁਲ। ਮੁੜ ਕੇ ਨਾ ਜੀ ਹੌਲੀ ਹੌਲੀ ਜਿਹੜੀ ਇਹ ਲੱਤ ਦੀ ਪਿੰਜਣੀ ਸੀ, ਇਹਦੀ ਨਾ ਹੱਡੀ ਜਿਹੜੀ ਹੁੰਦੀ ਆ ਆਪਣੀ ਲੱਤ ਦੀ, ਉਹ ਬਾਹਰ ਨਿਕਲਣ ਲੱਗ ਪਈ, ਮਾਸ ਗਲਣ ਲੱਗ ਪਿਆ ਸਾਰਾ। ਉਹਦੇ ਕਰਕੇ ਫਿਰ ਮੇਰੇ ਵੱਸੋਂ ਬਾਹਰ ਹੋ ਗਿਆ ਕੰਮ ਵੀ। ਮੈਂ ਇਲਾਜ ਬਹੁਤ ਕਰਾਇਆ ਪਰ ਮੇਰੀ ਗੱਲ ਨਹੀਂ ਬਣੀ। ਮੈਨੂੰ ਇਹ ਸੀਗਾ ਵੀ ਚਲੋ ਮੇਰਾ ਪੈਰ ਨਾ ਕਟਾਉਣਾ ਪਵੇ, ਲੱਤ ਨਾ ਕਟਾਉਣੀ ਪਵੇ, ਬਚਤ ਹੋ ਜਾਏ ਮੇਰੀ। ਪਰ ਮੇਰੀ ਨਾ ਜੀ ਪਰਮਾਤਮਾ ਵੱਲੋਂ ਵੀ ਜਿਵੇਂ ਸਮਝ ਲਓ ਵੀ ਜਿਵੇਂ ਕਿਸਮਤ ਮਾੜੀ ਸੀ, ਕੋਈ ਮੇਰਾ ਹੱਲ ਨਹੀਂ ਹੋਇਆ। ਅਖੀਰੀ ਫਿਰ ਮੈਨੂੰ ਡਾਕਟਰ ਸੰਧੂ ਆਈ ਆਪਣੇ ਇੱਥੇ ਮੁਕਤਸਰ ਲੋਟ ਰੋਡ ਬੱਸ ਅੱਡੇ ਦੇ ਕੋਲੇ, ਉਹਨਾਂ ਕੋਲੇ ਮੈਨੂੰ ਮੇਰੇ ਰਿਸ਼ਤੇਦਾਰਾਂ ਨੇ, ਮੇਰੇ ਗਲੀ ਗੁਆਂਢ ਨੇ ਲੈ ਕੇ ਗਏ, ਦਾਖਲ ਕਰਾਇਆ। ਫਿਰ ਮੇਰੀ ਉੱਥੇ ਉਹਨਾਂ ਡਾਕਟਰ ਸਾਹਿਬ ਨੇ ਮੇਰੀ ਆਹ ਜਿਹੜੀ ਸੱਜੀ ਲੱਤ ਆ, ਇਹ ਗੋਡੇ ਤੋਂ ਚਾਰ ਉਂਗਲਾਂ ਤਾਂਹ ਕੱਟੀ, ਕਿਉਂਕਿ ਜਿਹੜੀ ਇਹ ਮੇਰੀ ਖੱਬੀ ਲੱਤ ਆ, ਇਹ ਵੀ ਮੇਰੀ ਕੰਮ ਨਹੀਂ ਕਰਦੀ, ਮੈਨੂੰ ਤੁਰਨ 'ਚ ਦਿੱਕਤ ਬਹੁਤ ਆਉਂਦੀ ਆ। ਕੁਝ ਚਿਰ ਪਹਿਲਾਂ ਮੇਰਾ ਐਕਸੀਡੈਂਟ ਹੋ ਗਿਆ ਸੀ, ਜਿਹੜਾ ਗੋਡਾ ਹੈ ਮੇਰਾ ਇਹ ਬਿਲਕੁਲ ਜਾਮ ਹੋਇਆ ਪਿਆ।
ਉਦੋਂ ਮੈਂ ਕੰਮ ਕਰਦਾ ਸੀ, ਡਰਾਈਵਰੀ ਕਰਦਾ ਸੀ, ਪਰ ਮੈਂ ਡਾਕਟਰ ਨੇ ਕਿਹਾ ਵੀ ਤੁਸੀਂ 4-5 ਮਹੀਨੇ ਰੈਸਟ ਕਰਾਉਣੀ ਪਊਗੀ ਤੁਹਾਨੂੰ, ਇਲਾਜ ਤੁਹਾਡਾ ਚੰਡੀਗੜ੍ਹ ਹੋਊਗਾ। ਪੈਸਿਆਂ ਕੋਲੋਂ ਮੈਂ ਇਲਾਜ ਨਹੀਂ ਕਰਾ ਸਕਿਆ ਜੀ। ਤੇ ਇਹ ਮੇਰੀ ਲੱਤ ਜਿਹੜੀ ਇਹ ਵੀ ਜਾਮ ਹੋ ਗਈ, ਤੇ ਆਹ ਲੱਤ ਜਿਹੜੀ ਮੇਰੀ ਸੱਜੀ, ਇਹ ਤਾਂ ਫਿਰ ਤੁਹਾਨੂੰ ਪਤਾ ਸ਼ੂਗਰ ਕਰਕੇ ਕਟਾਉਣੀ ਪਈ। ਹੁਣ ਮੇਰਾ ਕੋਈ ਕਮਾਈ ਦਾ ਸਾਧਨ ਨਹੀਂ ਰਿਹਾ ਜੀ। ਮੇਰੇ ਘਰ ਦੀ ਮਾਲੀ ਹਾਲਤ ਇੰਨੀ ਮਾੜੀ ਹੋਈ ਪਈ ਹੈ ਜਿਹਨੇ ਪੁੱਛੋ ਨਾ ਜੀ, ਵੀ ਰੋਟੀ ਦਾ ਵੀ ਇਸ ਟਾਈਮ ਵੀ ਸਾਨੂੰ ਫਿਕਰ ਹੁੰਦਾ ਵੀ ਸ਼ਾਮ ਨੂੰ ਪੱਕੂਗੀ ਕਿ ਨਾ ਪੱਕੂ।
ਦਵਾਈਆਂ ਵਗੈਰਾ ਦਾ ਜਿਹੜਾ ਰੋਜ਼ ਜਿਹੜੀ ਤੁਹਾਡੀ ਜਿਹੜੀ ਦਵਾਈ ਚੱਲਦੀ ਹੈ, ਦਵਾਈ ਵਗੈਰਾ ਦਾ ਫਿਰ ਜਿਹੜਾ ਚੱਲ ਰਹੀ ਹੈ ਦਵਾਈ ਵਗੈਰਾ ਤੁਹਾਡੀ?
ਨਹੀਂ, ਦਵਾਈ ਮੇਰੀ ਹੁਣ ਬੰਦ ਹੈ ਜੀ।
ਅੱਛਾ, ਪੈਸਾ ਦੀ ਖਾਤਰ
ਇਲਾਜ ਤਾਂ ਮੈਂ ਬਸ ਹੁਣ ਘਰ ਦੀ ਮਾਲੀ ਹਾਲਤ ਬਹੁਤ ਮਾੜੀ ਹੋਈ ਪਈ ਹੈ ਜੀ।
ਮਾਲੀਅਤ, ਹਾਂ, ਦਵਾਈਆਂ ਤੋਂ ਅਸਮਰਥ।
ਕੋਈ ਕਮਾਈ ਦਾ ਕੋਈ ਸਾਧਨ ਨਹੀਂ ਰਹੇਗਾ। ਬੱਚਾ ਛੋਟਾ ਸੀਗਾ, ਪੜ੍ਹਦਾ ਸੀਗਾ, ਉਹਦੀ ਵੀ ਪੜ੍ਹਾਈ ਛੁੱਟ ਗਈ, ਪਲੱਸ 2 ਦੀ ਪੜ੍ਹਾਈ ਸੀਗੀ, ਉਹ ਵੀ ਹੁਣ ਵਿਚਾਰਾ ਆਪਦੇ ਨਾਨਕੇ ਰਹਿੰਦਾ।
ਹਾਂ ਹਾਂ ਹਾਂ, ਹਾਂ, ਠੀਕ ਹੈ ਜੀ।
ਇਹ ਘਰ ਦੇ ਹਾਲਾਤ ਹੀ ਇਹੋ ਜਿਹੇ ਹੋ ਗਏ।
ਤਾਂ ਦੋਸਤੋ, ਵੀਰ ਜੀ ਨੇ ਦੱਸਿਆ ਆਪਣੀ ਕਹਾਣੀ ਵੀ ਇਸ ਤਰ੍ਹਾਂ ਜਿਹੜੀ ਇਹਨਾਂ ਦੀ ਲੱਤ ਕੱਟਣੀ ਪਈ। ਲੱਤ ਕੱਟਣ ਤੋਂ ਬਾਅਦ ਜਿਹੜਾ ਘਰ ਦੇ ਹਾਲਾਤ ਆ ਜਿਹੜੇ ਹੌਲੀ ਹੌਲੀ ਤਰਸਯੋਗ ਹੁੰਦੇ ਜਾ ਰਹੇ ਹੈ। ਤਾਂ ਜਿਹੜੇ ਕਿ ਇੰਨਾ ਲੰਮਾ ਸਮਾਂ ਕੋਈ ਰਿਸ਼ਤੇਦਾਰ ਜਾਂ ਕੋਈ ਦੋਸਤ ਮਿੱਤਰ ਵੀ ਜਿਹੜੀ ਅੱਜ ਦੀ ਜਿਹੜੀ ਆਰਥਿਕ ਤੰਗੀ ਦੇ ਕਾਰਨ ਜਿਹੜੇ ਇਹਨਾਂ ਦੀ ਮਦਦ ਨਹੀਂ ਕਰ ਸਕਦੇ, ਤਾਂ ਇਹਨਾਂ ਨੇ ਆਮ ਲੋਕਾਂ ਤੋਂ ਜਿਹੜੀ ਮੰਗ ਕੀਤੀ ਹੈ ਇਹਨਾਂ ਦੇ ਇਲਾਜ ਵਾਸਤੇ। ਅਸੀਂ ਵੀ ਅਪੀਲ ਕਰਦੇ ਹਾਂ ਲੋਕਾਂ ਨੂੰ, ਬੇਨਤੀ ਕਰਦੇ ਹਾਂ ਸਮਾਜ ਦੇ ਲੋਕਾਂ ਨੂੰ ਕਿ ਇਸ ਤਰ੍ਹਾਂ ਦੇ ਜਿਹੜੇ ਪਰਿਵਾਰ ਹੈ, ਗੁਰਸਿੱਖ ਪਰਿਵਾਰ ਹੈ ਵੀਰ ਜੀ, ਤਾਂ ਇਹਨਾਂ ਦੀ ਜਿਹੜੀ ਹੈ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਤਾਂ ਤੁਸੀਂ ਵੀ ਥੋੜ੍ਹਾ ਜਿਹਾ ਬੇਨਤੀ ਕਰ ਦਿਓ ਜੀ।
ਬੇਨਤੀ ਕਰਦਾ ਜੀ, ਇਹ ਤਾਂ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿੰਨਾ ਵੀ ਕੋਈ ਤੁਹਾਨੂੰ 100, 50, 10, 20 ਨਾਲ ਕੋਈ ਫਰਕ ਨਹੀਂ ਪੈਣਾ, ਤੁਹਾਡੇ ਸਿਰ 'ਤੇ ਚਲੋ ਸਾਡਾ ਚੁੱਲ੍ਹਾ ਚੱਲੀ ਜਾਊਗਾ ਜੀ। ਧੰਨਵਾਦ ਜੀ।
ਇਲਾਜ ਹੋ ਜਾਵੇ, ਇਲਾਜ ਹੋ ਜਾਵੇ।